ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਵਿੰਦਰ ਸਿੰਘ ਪੰਜੇਟਾ। ਤੁਸੀਂ ਇਹ ਜੋ ਸਾਹਮਣੇ ਤਸਵੀਰਾਂ ਦੇਖ ਰਹੇ ਨੇ, ਇਹ ਸਿਰਕਪੜਾ ਘੱਗਰ ਦੀ ਤਸਵੀਰਾਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀਂ ਕੀ ਹੋਇਆ, ਇੱਥੇ ਇੱਕ ਵੱਡਾ ਹਾਦਸਾ ਹੋਣ ਤੋਂ ਬਚਿਆ। ਆ ਤੁਸੀਂ ਦੇਖ ਰਹੇ ਹੋ ਕਿ ਇੱਥੇ ਚਿੱਟੇ ਥੈਲੇ ਵਿੱਚ ਜੋ ਭਰ ਕੇ ਲਗਾਈ ਗਈ ਆ, ਮਿੱਟੀ ਲਗਾਈ ਗਈ ਆ, ਤੇ ਆਹ ਨੀਚੇ ਵੀ ਮਸ਼ੀਨ ਰਾਹੀਂ ਸਭ ਕੁਝ ਸੈੱਟ ਕੀਤਾ ਗਿਆ। ਇਹ ਮਿੱਟੀ ਬੰਦ, ਮਤਲਬ ਕਿ ਇਹ ਪਾਣੀ ਇੰਨਾ ਤੇਜ਼ ਸੀ ਕਿ ਇੱਥੇ ਖਾਰ ਪੈ ਗਿਆ ਸੀ, ਪਰੰਤੂ ਇੱਥੇ ਸਰਪੰਚ ਨੇ ਜੋ ਉਹਨਾਂ ਵੱਲੋਂ ਮੌਕੇ ਤੇ ਹੀ ਹਲਕਾ ਸਨੌਰ ਦੇ ਐਮਐਲਏ ਹਰਮੀਤ ਸਿੰਘ ਪਠਾਣਮਾਜਰਾ ਨੂੰ ਫੋਨ ਕੀਤਾ ਗਿਆ ਕਿ ਸਾਡੇ ਪਿੰਡ ਜੋ ਘੱਗਰ ਆ, ਇਹਦੇ ਇੱਕ ਖਾਰ ਪੈ ਗਿਆ ਤੇ ਵੱਡਾ ਹਾਦਸਾ ਹੋਣ ਦਾ ਖਤਰਾ। ਅੱਜ ਉਹਨਾਂ ਵੱਲੋਂ ਪਿੰਡ ਦੇ ਸਮੂਹ ਜੋ ਵਾਸੀ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ 'ਚ, ਇਹ ਸਾਹਮਣੇ ਆਏ ਨੇ। ਇਹਨਾਂ ਵੱਲੋਂ ਕਹਿਣਾ ਕਿ ਅੱਜ ਅਸੀਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਸਾਡੇ ਪਿੰਡ ਨੂੰ ਮੌਕੇ ਤੇ ਪਾਣੀ ਤੋਂ ਬਚਾਇਆ। ਦੱਸ ਦਈਏ ਜਿਹੜੇ ਇਹ ਘੱਗਰ ਆ, ਇਹ ਘੱਗਰ ਦੇ ਲਪੇਟ 'ਚ ਕਾਫੀ ਸਾਰੇ ਜੋ ਪਿੰਡ ਆਉਂਦੇ ਨੇ, ਬੱਤਾ ਬੱਤੀ, ਕਰਨਪੁਰ ਤੇ ਹੋਰ ਜੋ ਇਲਾਕਾ ਨੇੜੇ ਘੱਗਰ 'ਚ ਕਾਫੀ ਲਪੇਟ 'ਚ ਆਉਂਦਾ। ਪਰੰਤੂ ਦੱਸ ਦਈਏ ਕਿ ਸਾਹਮਣੇ ਜੋ ਇੱਕ ਤਿੰਨ ਨਿਸ਼ਾਨ ਬਣੇ ਹੋਏ ਨੇ, ਇਹ ਵੀ ਹਲਕਾ ਸਨੌਰ ਦੇ ਹਰਮੀਤ ਦੇ ਸਦਕਾ ਹੀ ਬਣੇ ਹਨ, ਜਿਨ੍ਹਾਂ ਵੱਲੋਂ ਅੱਜ ਸਮੂਹ ਪੰਚਾਇਤ ਇਕੱਠੀ ਹੋਈ ਆ ਸਪੈਸ਼ਲ, ਵਿਸ਼ੇਸ਼ ਤੌਰ ਤੇ ਹਰਮੀਤ ਸਿੰਘ ਪਠਾਣਮਾਜਰਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਗੇ ਤੇ ਡੀਸੀ ਮੈਡਮ ਜੋ ਪਟਿਆਲਾ ਡਿਪਟੀ ਕਮਿਸ਼ਨਰ, ਜਿਨ੍ਹਾਂ ਦਾ ਵੱਡਾ ਯੋਗਦਾਨ ਰਿਹਾ ਇਲਾਕੇ ਨੂੰ, ਇਸ ਮਾਰੂ ਇਲਾਕੇ ਨੂੰ ਸੰਭਾਲਣ ਦਾ। ਅਸੀਂ ਜਾਣਾਂਗੇ ਸਰਪੰਚ ਸਾਹਿਬ ਤੋਂ ਤੇ ਗੱਲਬਾਤ ਕਰਾਂਗੇ ਅੱਜ ਕਿਵੇਂ ਦੇ ਜੋ ਹਾਲਾਤ ਕੱਟੇ ਨੇ ਇਹਨਾਂ ਨੇ, ਮੌਕੇ ਤੇ ਸੰਭਾਲੇ ਨੇ ਹਰਮੀਤ ਸਿੰਘ ਪਠਾਣਮਾਜਰਾ ਸਦਕਾ। ਧੰਨਵਾਦ ਕਰਨ ਪਹੁੰਚੇ ਨੇ ਇੱਥੇ ਸਰਪੰਚ ਸਾਹਿਬ ਪਿੰਡ ਦੇ।
ਮੇਰਾ ਨਾਮ ਹੈ ਜੀ ਸੁਰਿੰਦਰਪਾਲ ਸ਼ਰਮਾ ਜੀ।
ਸੁਰਿੰਦਰਪਾਲ ਸ਼ਰਮਾ ਜੀ।
ਹਾਂਜੀ, ਹਾਂ, ਮੈਂ
ਸ਼ਰਮਾ ਜੀ, ਪਹਿਲਾਂ ਤਾਂ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਅੱਜ ਇਕੱਠ ਕਰਨ ਦਾ ਮਕਸਦ ਕੀ ਆ?
ਮਕਸਦ ਤਾਂ ਮੇਨ ਇਹ ਹੈ ਜੀ, ਅਸੀਂ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਜੀ, ਜੋ ਸਾਡੇ ਘੱਗਰ ਦਾ ਜਿਹੜਾ ਹਾਲ ਹੈ ਨਾ ਜੀ, ਉਹ ਥੋੜ੍ਹਾ ਜਿਹਾ ਬੇਹਾਲ ਹੋਇਆ ਸੀ। ਤੁਹਾਡੇ ਧਿਆਨ ਚ ਹੋਣਾ, 2019 ਦੇ ਵਿੱਚ ਵੀ ਆਹ ਤੁਹਾਡੇ ਬੈਕ ਸਾਈਡ ਤੇ ਇਹ ਸਾਰਾ ਰਸਤਾ ਟੁੱਟ ਗਿਆ ਸੀ। ਉਸ ਵਕਤ ਵੀ ਸਾਡੇ ਇਲਾਕੇ ਦੇ ਲਗਭਗ 60-65 ਪਿੰਡਾਂ ਦਾ ਰਸਤਾ ਜਿਹੜਾ ਬੰਦ ਹੋ ਗਿਆ ਸੀ ਜੀ। ਤੇ ਜੋ ਹੁਣ ਕੰਡੀਸ਼ਨ ਬਣ ਗਈ ਸੀ ਜੀ, ਹੁਣ ਦੇਖੋ ਕੁਦਰਤੀ ਆਫਤਾਂ ਨੇ, ਇਹਦੇ ਵਿੱਚ ਕੋਈ ਕੁਝ ਨਹੀਂ ਕਰ ਸਕਦਾ। ਤੇ ਕਿੰਨਾ ਕੁ ਨੁਕਸਾਨ ਹੁੰਦਾ, ਉਹ ਆਫਤਾਂ ਤੋਂ ਬਾਅਦ ਹੀ ਆਪਾਂ ਨੂੰ ਪਤਾ ਲੱਗਦਾ ਹੈ। ਜਦੋਂ ਪਾਣੀ, ਬਾਰਿਸ਼ ਹੋਈ, ਬਾਰਿਸ਼ ਦੇ ਵਿੱਚ ਪਾਣੀ ਦਾ ਸਤਰ ਜਿਹੜਾ ਵਧਣਾ ਸ਼ੁਰੂ ਹੋਇਆ, ਕਾਫੀ ਜ਼ਿਆਦਾ ਪਾਣੀ ਵਧ ਗਿਆ। ਤੇ ਸਾਨੂੰ ਇੱਥੇ ਪ੍ਰਸ਼ਾਸਨ ਵੱਲੋਂ ਵੀ ਕਿਹਾ ਗਿਆ ਵੀ ਭਾਈ ਤੁਸੀਂ ਆਪਣੇ ਆਪਣੇ ਪਿੰਡਾਂ ਦੀ ਚੌਕਸੀ ਰੱਖੋ। ਅਸੀਂ ਧਿਆਨ ਰੱਖਿਆ, ਰਾਤ ਨੂੰ ਠਿੱਕੇ ਪਹਿਰੇ ਵੀ ਲਾਏ। ਹੋਇਆ ਕੀ ਜੀ, ਰਾਤ ਨੂੰ 12, 12:30 ਵਜੇ ਸਾਨੂੰ ਇੱਥੋਂ ਕੁਛ ਆਵਾਜ਼ਾਂ ਜਿਹੀਆਂ ਆਈਆਂ, ਜਿਵੇਂ ਕੋਈ ਪੱਥਰ ਡਿੱਗਦੇ ਹੋਣ, ਕੁਛ ਹੋਣ। ਅਸੀਂ ਜੀ ਅਚਾਨਕ ਪਿੰਡ ਵਾਲੇ ਪਾਸੇ ਉੱਧਰ ਖੜ੍ਹੇ ਸੀ, ਅਸੀਂ ਰਾਤ ਨੂੰ ਆਏ ਤੇ ਦੇਖਿਆ ਤਾਂ ਇੱਕ ਸਾਈਡ ਦੇ ਵਿੱਚੋਂ ਪਾਣੀ ਪੁਲ ਦੇ ਉੱਪਰ ਨੂੰ ਹੋ ਕੇ ਨਾ ਜੀ, ਜੋ ਅੱਗੇ ਰਸਤਾ ਬਣਿਆ ਸਟਾਰਟ ਹੁੰਦਾ ਹੈ, ਉਹਦੇ ਥੱਲੇ ਜਾ ਰਿਹਾ ਸੀ।
ਅਸੀਂ ਨਾਲ ਦੀ ਨਾਲ ਬੰਦੇ ਦੇਖਿਆ ਵੀ ਇਹ ਤਾਂ ਕੰਮ ਖਰਾਬ ਹੈ, ਰਾਤ ਨੂੰ ਹਨੇਰੇ 'ਚ ਇੰਨਾ ਜ਼ਿਆਦਾ ਪਤਾ ਵੀ ਨਹੀਂ ਲੱਗਿਆ। ਅਸੀਂ ਸਵੇਰੇ ਜੀ ਉਹ ਧਿਆਨ 'ਚ ਰੱਖਦੇ ਹੋਏ ਕੋਈ ਤੇ ਜਾਨੀ ਨੁਕਸਾਨ ਨਾ ਹੋ ਜੇ, ਤਾਂ ਅਸੀਂ ਰਸਤਾ ਬੰਦ ਕੀਤਾ ਜੀ ਸਭ ਤੋਂ ਪਹਿਲਾਂ ਤਾਂ।
ਸਰਪੰਚ ਸਾਹਿਬ, ਮੈਂ ਤੁਹਾਡੀ ਗੱਲ ਟੋਕਣ ਜਾਂਦਾ ਤਾਂ ਅਸੀਂ ਰਸਤਾ ਬੰਦ ਕਰਦਾ, ਤੁਹਾਡੇ ਪਿੰਡ ਦੇ ਕਈ ਤੁਹਾਡੇ ਜੋ ਐਂਟੀ ਲਾ ਲਓ, ਵਿਰੋਧੀ ਧਿਰ ਲਾ ਲਓ, ਉਹਨਾਂ ਵੱਲੋਂ ਇਲਜ਼ਾਮ ਸੀ ਵੀ ਜਾਣ ਬੁੱਝ ਕੇ ਰਸਤਾ ਬੰਦ ਕੀਤਾ।
ਪਤਾ ਕੀ ਹੁੰਦਾ ਸਰ, ਜਦੋਂ ਕੋਈ ਆਪਾਂ ਚੰਗਾ ਕੰਮ ਕਰਨ ਜਾਈਏ ਨਾ ਜੀ, ਤਾਂ ਉਹਦਾ ਵਿਰੋਧ ਵੀ ਹੁੰਦਾ ਜੀ ਉਹਦਾ, ਤੇ ਉਹ ਕੰਮ ਹੁੰਦਾ ਜੀ ਜਿਹਦੇ ਕੋਈ ਤੇ ਵਿਰੋਧੀਆਂ ਤਾਂ ਨੇ ਕਈ ਵਾਰ ਆਪਾਂ ਨੂੰ ਨਹੀਂ ਪਤਾ ਹੁੰਦਾ, ਵਿਰੋਧੀ ਸ਼ਬਦ ਇੱਕ ਅਲੱਗ ਚੀਜ਼ ਹੈ ਜੀ। ਕਈ ਵਾਰ ਬੰਦੇ ਨੂੰ ਪਤਾ ਨਹੀਂ ਹੁੰਦਾ ਵੀ ਇਹ ਖਤਰਾ ਕਿੰਨਾ ਕੁ ਹੈ ਜੀ। ਅਸੀਂ ਉਹ ਖਤਰੇ ਨੂੰ ਭਾਂਪ ਗਏ ਸੀ। ਅਸੀਂ ਐਮਐਲਏ ਸਾਹਿਬ ਦੀ ਨੌਲੇਜ ਲਿਆਂਦੀ ਗੱਲ ਇਹ ਵੀ ਸਰ ਸਾਡੇ ਇੱਦਾਂ ਦੇਖੋ, ਐਮਐਲਏ ਸਾਹਿਬ ਸਾਡੇ ਲੋਕਲ ਲੀਡਰ ਹੈ, ਇੰਨੀ ਮਿਹਨਤ ਕਰ ਰਹੇ ਆ, ਤੁਸੀਂ ਯਕੀਨ ਮੰਨੋ ਰਾਤ ਨੂੰ 2 ਵਜੇ ਉਹਨਾਂ ਨੇ ਫੋਨ ਸਾਡਾ ਰਿਸੀਵ ਕਰਕੇ ਸਾਨੂੰ ਕਿਹਾ, ਸਰਪੰਚ ਸਾਹਿਬ ਜੋ ਉੱਥੇ ਜ਼ਰੂਰਤ ਹੈਗੀ ਹੈ ਤੁਸੀਂ ਸਾਨੂੰ ਦੱਸੋ, ਮੈਂ ਮੌਕੇ ਤੇ ਹੱਲ ਕਰ ਦਿਆਂ ਜੀ। ਉਹਨਾਂ
ਸਰਪੰਚ ਸਾਹਿਬ, ਕਿਵੇਂ ਲੱਗੀ ਭੂਮਿਕਾ ਵਿਧਾਇਕ ਐਮਐਲਏ ਸਾਹਿਬ ਦੀ ਤੇ ਡੀ ਸਾਹਿਬ ਦੀ ਭੂਮਿਕਾ ਕਿਵੇਂ ਲੱਗੀ ਨੂੰ?
ਸਰ, ਇਹ ਸਾਡੇ ਕਹਿਣ ਦੀ ਕੋਈ ਜ਼ਰੂਰਤ ਹੈ? ਤੁਸੀਂ ਸਾਰਾ ਦਿਨ ਇਲਾਕੇ 'ਚ ਵਿਚਰਦੇ ਹੋ, ਤੁਸੀਂ ਦੇਖੋ ਇੱਕ ਬੰਦੇ ਨੂੰ ਜਿਹਨੂੰ ਇੱਕ ਗਲੇ ਦੀ ਪ੍ਰੋਬਲਮ, ਆਪਰੇਸ਼ਨ ਤਾਜ਼ਾ ਹੋਇਆ ਹੋਵੇ, ਉਸ ਤੋਂ ਬਾਵਜੂਦ ਉਹ ਇੱਕ ਮਾਂ, ਧੰਨ ਹੈ ਉਸ ਮਾਂ ਦਾ ਜਿਹਨੇ ਇਹੋ ਜਿਹੇ ਸ਼ੇਰ ਪੁੱਤ ਨੂੰ ਜਨਮ ਦਿੱਤਾ, ਜਿਹੜਾ ਆਪਣੇ ਗਲੇ ਦੀ ਪਰਵਾਹ ਨਾ ਕਰਦੇ ਹੋਏ ਅੱਜ ਹਲਕੇ ਦੇ ਪਿੰਡ ਪਿੰਡ ਦੇ ਵਿੱਚ ਪਾਣੀ ਦੇ ਵਿੱਚ ਟਰੈਕਟਰ ਲੈ ਕੇ ਕਿਸ਼ਤੀਆਂ 'ਚ ਲੋਕਾਂ ਤੱਕ ਰਾਸ਼ਨ ਪਹੁੰਚਾ ਰਿਹਾ ਜੀ। ਇਸ ਤੋਂ ਵੱਧ ਭੂਮਿਕਾ ਹੋਰ ਸਰ ਸਾਡੇ ਕਹਿਣ ਦੀ ਜ਼ਰੂਰਤ ਨਹੀਂ ਹੈ ਸਰ, ਇਹ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ ਜੀ।
ਅੱਜ ਤੁਸੀਂ ਖੁਸ਼ ਹੋ ਵੀ ਤੁਹਾਡਾ ਹਰਮੀਤ ਸਿੰਘ ਪਠਾਣਮਾਜਰਾ ਮੌਕੇ ਤੇ ਆ ਕੇ ਤੁਹਾਡੇ ਪਿੰਡ ਦਾ ਖਤਰਾ ਬਚਾਇਆ?
ਸਰ, ਉਹਨਾਂ ਦੇ ਸਦਕਾ ਹੀ ਦੇਖੋ ਇੱਥੇ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਡਰੇਨ ਮਹਿਕਮੇ ਵਾਲੇ ਆਏ, ਮੰਡੀ ਬੋਰਡ ਵਾਲੇ ਆਏ, ਉਹਨਾਂ ਨੇ ਆ ਕੇ ਜੀ ਦੇਖੋ ਨਾਲ ਦੀ ਨਾਲ ਸਾਡੇ ਕੋਲ ਥੈਲੇ ਪ੍ਰੋਵਾਈਡ ਕਰਾਏ। ਦੇਖੋ ਇੱਕਦਮ ਇੱਥੇ ਕੋਈ ਗਟਕਾ ਵਗੈਰਾ ਤਾਂ ਨਹੀਂ ਪੈ ਸਕਦਾ ਸੀ, ਪਰ ਇਹ ਸੀ ਸਾਨੂੰ ਜੇ ਰਸਤਾ ਸਾਡਾ ਬੰਦ ਹੋ ਗਿਆ ਤਾਂ ਇੱਥੇ ਜਿਹੜੇ 25-30 ਪਿੰਡਾਂ ਦਾ ਦੇਖੋ ਲੋਕਲ ਲੋਕਲ ਹੈ ਰਸਤਾ, ਇਹ ਬੰਦ ਹੋ ਜਾਣਾ ਸੀ। ਉਸ ਤੋਂ ਬਾਅਦ ਜਿਹੜਾ ਥੱਲੋਂ ਖਾਰ ਪੈ ਗਈ ਸੀ, ਉੱਪਰੋਂ ਨਜ਼ਰ ਨਹੀਂ ਆਉਂਦੀ ਸੀ ਜੀ। ਜੇ ਰਸਤਾ ਬੰਦ ਨਾ ਕਰਦੇ ਜੀ, ਉੱਪਰੋਂ ਬਹੁਤ ਵੱਡਾ ਕੋਈ ਹਾਦਸਾ ਹੋ ਸਕਦਾ ਸੀ। ਇਸ ਗੱਲ ਲਈ ਅਸੀਂ ਐਮਐਲਏ ਸਾਹਿਬ ਦੇ ਬਹੁਤ ਧੰਨਵਾਦ ਹੈ, ਪੂਰੇ ਪ੍ਰਸ਼ਾਸਨ ਦੇ। ਦੂਜਾ ਡੀਸੀ ਮੈਮ ਸਾਡੇ, ਡੀਸੀ ਮੈਮ ਨੇ ਇੰਨਾ ਸਹਿਯੋਗ ਦਿੱਤਾ ਜੀ, ਦੇਖੋ ਨਾਲ ਦੀ ਨਾਲ ਸਾਨੂੰ ਜੋ ਇੱਥੇ ਆ ਕੇ ਕਿਹਾ ਵੀ ਸਰਪੰਚ ਸਾਹਿਬ ਜੋ ਤੁਹਾਨੂੰ ਜ਼ਰੂਰਤ ਹੈ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ ਜੀ। ਠੀਕ ਹੈ ਜੀ। ਬਾਕੀ ਪਿੰਡ ਵਾਲੇ ਪਾਸੇ ਸਾਡੇ ਤੁਸੀਂ ਸਾਹਮਣੇ ਉਧਰ ਦੇਖਿਆ ਜੀ, ਉਧਰ ਬਹੁਤ ਜ਼ਿਆਦਾ ਖਤਰਾ ਸੀ। ਇੱਥੇ ਜਿੰਨੇ ਵੀ ਅਫਸਰ ਸੀਗੇ ਸਾਡੇ ਇੱਥੇ ਮੌਕੇ ਤੇ ਹਾਜ਼ਰ ਸੀ, ਉਹ ਕਹਿੰਦੇ ਤੁਸੀਂ ਦੱਸੋ ਜੀ ਅਸੀਂ ਪਿੰਡ ਵਾਸਤੇ ਕੀ ਕਰ ਸਕਦੇ ਹਾਂ। ਮੈਂ ਤਾਂ ਸਰ ਇੰਨੀ ਉਮਰ ਹੋ ਗਈ ਹੈ, ਨਹੀਂ ਦੇਖਿਆ ਵੀ ਕਿਸੇ ਸਰਕਾਰ ਦੇ ਵਿੱਚ ਆ ਕੇ ਮੌਕੇ ਤੇ ਇਦਾਂ ਮੌਕੇ ਤੇ ਆ ਕੇ ਅਫਸਰ ਤੁਹਾਡੀ ਸੁਣਵਾਈ ਕਰਦੇ ਹੋਣ। ਨਹੀਂ ਪਹਿਲਾਂ ਤਾਂ ਫੋਨ ਕਰਦੇ ਥੱਕ ਜਾਂਦੇ ਸੀ, ਪਹਿਲਾਂ ਕੋਈ ਆਂਦਾ ਨਹੀਂ ਸੀ, ਜੇ ਆਂਦਾ ਸੀ ਦੇਖ ਕੇ ਚਲੇ ਜਾਂਦਾ ਸੀ। ਇੱਥੇ ਤੁਸੀਂ ਵਿਸ਼ਵਾਸ ਮੰਨੋ ਜੀ, ਐਕਸੀਅਨ ਸਾਹਿਬ ਕੀ ਐਸਡੀਓ, ਡਰੇਨਜ ਵਾਲੇ ਅਲੱਗ ਹੋ ਗਏ, ਮੰਡੀ ਬੋਰਡ ਵਾਲੇ ਅਲੱਗ ਹੋ ਗਏ, ਉਸ ਤੋਂ ਬਾਅਦ ਬੀਡੀਓ ਸਾਹਿਬ ਸਾਡੇ ਉਹ ਇੱਥੇ ਬੈਠੇ ਰਹੇ ਵੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ ਜੀ। ਬਿਲਕੁਲ ਸਾਨੂੰ 100% ਪ੍ਰਸ਼ਾਸਨ ਵੱਲੋਂ ਵੀ ਸਰਕਾਰ ਵੱਲੋਂ ਵੀ ਪੂਰੀ ਹੈਲਪ ਮਿਲੀ ਹੈ ਜੀ।
ਚਲੋ ਸਰਪੰਚ ਸਾਹਿਬ, ਤੁਹਾਡੇ ਕਿਸੇ ਪਿੰਡ ਦੇ ਹੋਰ ਵੀ ਵਿਅਕਤੀ ਨਾਲ ਗੱਲ ਕਰਦੇ ਆ, ਤੁਸੀਂ ਪ੍ਰਸ਼ੰਸਾ ਕੀਤੀ, ਕਿਸੇ ਹੋਰ ਤੋਂ ਜਾਣਦੇ ਆ। ਸਰ ਆਪਣਾ ਕੀ ਨਾਮ ਹੈ ਸਰ ਆਪਣਾ ਜੀ?
ਬਹਾਦਰ ਸਿੰਘ ਹੈ ਜੀ।
ਬਹਾਦਰ ਸਿੰਘ ਜੀ, ਬੜਾ ਤੁਹਾਡਾ ਜੋ ਸਰਪੰਚ ਆ ਬਹੁਤ ਪੁਲ ਬਣਦਾ ਪਿਆ ਹਰਮੀਤ ਪਠਾਣਮਾਜਰਾ ਦੇ, ਕੀ ਮੰਨਦੇ ਹੋ?
ਨਹੀਂ, ਵਧੀਆ ਕੰਮ ਕੀਤਾ ਜੀ ਸਾਡੇ ਸਰਪੰਚ ਸਾਹਿਬ ਨੇ, ਵਧੀਆ ਕੰਮ ਕੀਤਾ। ਐਮਐਲਏ ਸਾਹਿਬ ਨੇ ਬੜੀ ਗੌਰ ਨਾਲ ਕੰਮ ਕਰਾਇਆ, ਗੱਲ ਹੋ ਗਈ।
ਧੰਨਵਾਦ ਕਰਦੇ ਹਾਂ ਅਸੀਂ ਐਮਐਲਏ ਸਾਹਿਬ ਦਾ ਜੀ, ਖਾਸ ਕਰਕੇ ਮੈਡਮ ਡੀਸੀ ਦਾ ਜੀ, ਮੁੱਖ ਮੰਤਰੀ ਪੰਜਾਬ ਦਾ ਜੀ, ਸਾਰੇ ਮਹਿਕਮਿਆਂ ਦਾ ਜੀ।
ਬਾਦਰ ਸਿੰਘ, ਤੁਸੀਂ ਕਿਸਾਨ ਯੂਨੀਅਨ ਦੇ ਮੈਂਬਰ ਵੀ ਰਹੇ ਹੋ, ਮੈਂ ਤੁਹਾਡੇ ਇਲਾਕੇ ਦੀ ਗੱਲ ਕਰਦਾ, ਕਿੰਨਾ ਨੁਕਸਾਨ ਹੋਇਆ?
ਨੁਕਸਾਨ ਬਾਈ ਸਾਡੇ ਇਲਾਕੇ ਜਿਹੜਾ ਖੇਤਾਂ ਦਾ ਨੁਕਸਾਨ ਬਹੁਤ ਘੱਟ ਹੋਇਆ ਜੀ। ਖੇਤਾਂ ਵਾਲੇ ਪਾਣੀ ਜਿਹੜਾ ਹੈਗਾ ਸੋ ਨਿਕਲ ਗਿਆ ਜੀ। ਸਾਡੇ ਜਿਹੜੇ ਅਗਲੇ ਪਿੰਡਾਂ ਉਹਨਾਂ ਦਾ ਨੁਕਸਾਨ ਹੋਇਆ ਜੀ, ਸਾਡੇ ਨਹੀਂ ਹੋਇਆ ਜੀ।
ਤੁਹਾਡਾ ਹੋਇਆ ਨਹੀਂ ਹੈਗਾ?
ਮੇਰਾ ਨਾਮ ਪ੍ਰਦੀਪ ਸ਼ਰਮਾ ਜੀ, ਪਿੰਡ ਸਿਰਕਪੜਾ।
ਸ਼ਰਮਾ ਜੀ, ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਇਕੱਠੇ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਦੇਖੋ ਜੀ, ਜੋ ਸਾਡੇ ਹਲਕਾ ਇੰਚਾਰਜ ਐਮਐਲਏ ਪਠਾਣਮਾਜਰਾ ਸਾਹਿਬ ਜੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਨੂੰ ਕੋਈ ਇੰਨੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਿਆ। ਚਲੋ ਖਾਰ ਪੈ ਗਈ ਸੀ, ਬਚਾਓ ਹੋ ਗਿਆ। ਫਿਰ ਵੀ ਜਿੰਨੀ ਵੀ ਸਾਡੀ ਮਤਲਬ ਉਹਨਾਂ ਦੀ ਮਦਦ ਹੋਈ ਆ, ਪੂਰੀ ਦਿਲ ਤੋਂ ਮਦਦ ਕੀਤੀ ਆ। ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਫਸਲਾਂ ਚਲੋ ਹੋਇਆ ਆਪਾਂ ਮੰਨਦੇ ਆ, ਚਲੋ ਇਹ ਹੋ ਸਕਦਾ ਫਸਲਾਂ ਕਿਸਾਨਾਂ ਨੂੰ ਬਹੁਤ ਨੁਕਸਾਨ ਝੱਲਣਾ ਪਿਆ ਇਸ ਕਰਕੇ। ਪਰ ਅਸੀਂ ਪਠਾਣਮਾਜਰਾ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਡੀਸੀ ਮੈਡਮ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਨਾਲ ਹਿੱਕ ਡਾਹ ਕੇ ਖੜੇ ਰਹੇ ਉਹ।